ਮੈਂ ਸਤਾਰਾਂ ਸਾਲਾਂ ਦੀ ਸੀ ਜਦੋਂ ਮੈਨੂੰ ਇੱਕ ਬੁੱਢੇ ਨਾਲ ਪਿਆਰ ਹੋ ਗਿਆ ਸੀ। ਮੈਂ ਉਸ ਨਾਲ ਵਿਆਹ ਕਰ ਲਿਆ ਅਤੇ ਮੇਰੀ ਜਵਾਨੀ ਮੈਨੂੰ ਬਹੁਤ ਪਰੇਸ਼ਾਨ ਕਰਦੀ। ਇੱਕ ਰਾਤ ਮੈਂ ਰਜਾਈ ਦੇ ਵਿੱਚ ਵੜ ਗਈ ਅਤੇ ਬੁੱਢੇ ਪਤੀ ਨੇ ਪੂਰੀ ਰਾਤ ਮੇਰੇ ਨਾਲ ਉਸ ਨਾਲ ਗੱਲਾਂ ਕਰਦੇ। ਅਜੇ ਮੈਨੂੰ ਅੱਠ ਦਸ ਦਿਨ ਹੀ ਹੋਏ ਸਨ। ਉਸ ਦੀ ਆਵਾਜ਼ ਇੰਨੀ ਪਿਆਰੀ ਸੀ ਕਿ ਉਸ ਦੀ ਆਵਾਜ਼ ਨੇ ਤਾਂ ਮੇਰੀ ਨੀਂਦ ਹੀ ਉਡਾ ਦਿੱਤੀ ਸੀ। ਕੌਣ ਕਹਿੰਦਾ ਹੈ ਕਿ ਮਰਦ ਹੀ ਔਰਤ ਦੇ ਪਿਆਰ ਵਿੱਚ ਪਾਗਲ ਹੋ ਜਾਂਦਾ ਹੈ, ਦੀਵਾਨਾ ਹੋ ਜਾਂਦਾ ਹੈ ਅਤੇ ਆਸ਼ਿਕ ਬਣ ਜਾਂਦਾ ਹੈ। ਪਰ ਮੈਂ ਇੱਕ ਕੁੜੀ ਹੋ ਕੇ ਵੀ ਉਸ ਦੀ ਆਵਾਜ਼ ਦੀ ਦੀਵਾਨੀ ਸੀ। ਮੇਰਾ ਦਿਲ ਚਾਹੁੰਦਾ ਸੀ ਕਿ ਉਹ ਪੂਰੀ ਰਾਤ ਮੇਰੇ ਨਾਲ ਗੱਲਾਂ ਕਰਦਾ ਰਹੇ ਤੇ ਮੈਂ ਉਸ ਦੀਆਂ ਗੱਲਾਂ ਸੁਣਦੀ ਰਵਾਂ। ਮੇਰੀ ਉਮਰ ਸਤਾਰਾਂ ਸਾਲ ਦੀ ਸੀ ਅਤੇ ਮੈਂ ਬਾਰ੍ਹਵੀਂ ਕਲਾਸ ਤੋਂ ਬਾਅਦ ਨਵੀਂ-ਨਵੀਂ ਕਾਲਜ ਦੇ ਵਿੱਚ ਗਈ ਸੀ। ਉਹਨਾਂ ਕੁੜੀਆਂ ਦੀਆਂ ਗੱਲਾਂ ਨੇ ਤਾਂ ਮੇਰੀ ਪੜ੍ਹਾਈ ਦੇ ਵਿੱਚੋਂ ਦਿਲਚਸਪੀ ਹਟਾ ਦਿੱਤੀ ਸੀ, ਮੇਰਾ ਧਿਆਨ ਭੰਗ ਕਰ ਦਿੱਤਾ ਸੀ। ਮੇਰੀਆਂ ਸਹੇਲੀਆਂ ਅਕਸਰ ਮੈਨੂੰ ਆਪਣੇ ਬਾਏਫਰੈਂਡ ਦੀਆਂ ਕਹਾਣੀਆਂ ਸੁਣਾਉਂਦੀਆਂ ਰਹਿੰਦੀਆਂ ਸਨ। ਮੈਂ ਬਹੁਤ ਹੀ ਦਿਲਚਸਪੀ ਨਾਲ ਉਹਨਾਂ ਦੀਆਂ ਗੱਲਾਂ ਸੁਣਦੀ ਸੀ। ਇੱਕ ਵਾਰ ਮੇਰੀ ਦੋਸਤ ਮੈਨੂੰ ਕਹਿਣ ਲੱਗੀ ਕਿ ਤੁਸੀਂ ਕੀ ਮੇਰੀਆਂ ਚੁੱਪਚਾਪ ਗੱਲਾਂ ਸੁਣਦੇ ਰਹਿੰਦੇ ਹੋ, ਆਪਣੀਆਂ ਵੀ ਤਾਂ ਕੋਈ ਗੱਲਾਂ ਸੁਣਾਇਆ ਕਰੋ। ਉਸ ਦੀ ਗੱਲ ਸੁਣ ਕੇ ਮੈਂ ਇੱਕ ਠੰਡਾ ਹੋਂਕਾ ਭਰਿਆ। ਮੈਂ ਕਿਹਾ, ਮੇਰਾ ਇਸ ਤਰ੍ਹਾਂ ਦਾ ਕੋਈ ਚੱਕਰ ਨਹੀਂ ਹੈ। ਮੇਰੀ ਗੱਲ ਸੁਣ ਕੇ ਉਸਨੇ ਹੈਰਾਨੀ ਨਾਲ ਕਿਹਾ ਸੀ ਕਿ ਤੂੰ ਇੰਨੀ ਸੋਹਣੀ ਹੈ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਕਿ ਕੋਈ ਲੜਕਾ ਤੇਰੇ ਹੁਸਨ ਦਾ ਦੀਵਾਨਾ ਨਾ ਹੋਵੇ। ਮੈਂ ਕਿਹਾ, ਮੈਂ ਕਦੇ ਇਹ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ। ਸੱਚ ਤਾਂ ਇਹ ਸੀ ਕਿ ਮੈਨੂੰ ਅੰਦਰ ਹੀ ਅੰਦਰ ਇਹਨਾਂ ਗੱਲਾਂ ਤੋਂ ਡਰ ਲੱਗਦਾ ਸੀ। ਉਹ ਮੈਨੂੰ ਕਹਿਣ ਲੱਗੀ, ਤੂੰ ਤਾਂ ਪਾਗਲ ਹੈ, ਤੁਹਾਡੇ ਮੁਹੱਲੇ ਵਿੱਚ ਇੱਧਰ-ਉੱਧਰ ਬਹੁਤ ਸਾਰੇ ਮੁੰਡੇ ਰਹਿੰਦੇ ਹੋਣਗੇ, ਉਹਨਾਂ ਨੂੰ ਦੇਖਿਆ ਕਰੋ ਅਤੇ ਉਹਨਾਂ ਨੂੰ ਦੇਖ ਕੇ ਹੱਸਿਆ ਕਰੋ। ਹੁਣ ਉਹ ਸਮਾਂ ਨਹੀਂ ਹੈ ਕਿ ਮੁੰਡੇ ਕੁੜੀਆਂ ਦੇ ਪਿੱਛੇ-ਪਿੱਛੇ ਘੁੰਮਦੇ ਰਹਿਣ। ਜਿੰਨਾ ਸਮਾਂ ਮੁੰਡਿਆਂ ਨੂੰ ਕੁੜੀਆਂ ਤੋਂ ਕੋਈ ਰਿਸਪਾਂਸ ਨਹੀਂ ਮਿਲਦਾ ਤਾਂ ਉਹ ਵੀ ਪਿੱਛੇ ਨਹੀਂ ਆਉਂਦੇ। ਇਸ ਤੋਂ ਬਾਅਦ ਜਦੋਂ ਮੈਂ ਘਰ ਆ ਕੇ ਰਾਤ ਨੂੰ ਸੌਣ ਦੇ ਲਈ ਪਈ ਤਾਂ ਮੈਨੂੰ ਲੱਗਿਆ ਕਿ ਪਰੀ ਦੀ ਗੱਲ ਸਹੀ ਹੈ। ਮੇਰੀਆਂ ਸਹੇਲੀਆਂ ਦੀ ਕਿਸੇ ਨਾ ਕਿਸੇ ਨਾਲ ਦੋਸਤੀ ਹੈ, ਕਿਸੇ ਦਾ ਆਪਣੇ ਕਜ਼ਨ ਦੇ ਨਾਲ ਅਫੇਅਰ ਚੱਲ ਰਿਹਾ ਹੈ ਅਤੇ ਕਿਸੇ ਦਾ ਆਪਣੇ ਮੁਹੱਲੇ ਦੇ ਵਿੱਚ ਕਿਸੇ ਮੁੰਡੇ ਦੇ ਨਾਲ, ਅਤੇ ਇੱਕ ਮੈਂ ਹਾਂ, ਇੰਨੀ ਸੋਹਣੀ ਹੋਣ ਦੇ ਬਾਵਜੂਦ ਵੀ ਮੇਰਾ ਕੋਈ ਬਾਏਫਰੈਂਡ ਨਹੀਂ ਹੈ। ਦੋਸਤੀ ਕਰਨ ਵਿੱਚ ਤਾਂ ਕੋਈ ਹਰਜ ਨਹੀਂ ਹੁੰਦਾ, ਬਸ ਇੱਕ ਦੋਸਤੀ ਹੀ ਤਾਂ ਕਰਨੀ ਹੈ। ਮੇਰੇ ਪਾਪਾ ਤੇ ਮੰਮੀ ਦੋਨੇ ਹੀ ਜੌਬ ਕਰਦੇ ਸਨ। ਮੈਂ ਉਮਰ ਦੇ ਜਿਸ ਪੜਾਅ ਵਿੱਚ ਸੀ, ਮੈਨੂੰ ਮਾਂ ਦੀ ਜ਼ਰੂਰਤ ਸੀ ਤਾਂ ਕਿ ਉਹ ਮੈਨੂੰ ਚੰਗਾ ਅਤੇ ਮਾੜਾ ਦੱਸ ਸਕੇ, ਪਰ ਉਹਨਾਂ ਦੇ ਕੋਲ ਤਾਂ ਸਮਾਂ ਹੀ ਨਹੀਂ ਸੀ। ਮੇਰੇ ਪਾਪਾ ਤੇ ਮੰਮੀ ਦੋਨੇ ਹੀ ਜੌਬ ਕਰਦੇ ਸਨ ਅਤੇ ਸ਼ਾਮ ਨੂੰ ਜਦੋਂ ਉਹ ਘਰ ਆਉਂਦੇ ਤਾਂ ਮੇਰੀ ਮੰਮੀ ਰਸੋਈ ਦੇ ਕੰਮਾਂ ਦੇ ਵਿੱਚ ਬਿਜੀ ਹੋ ਜਾਂਦੀ ਅਤੇ ਪਾਪਾ ਆਪਣੇ ਕੰਮਾਂ ਵਿੱਚ ਬਿਜੀ ਹੋ ਜਾਂਦੇ। ਪੂਰਾ ਦਿਨ ਮੈਨੂੰ ਬਸ ਇਹੀ ਇੰਤਜ਼ਾਰ ਰਹਿੰਦਾ ਕਦੋਂ ਮੇਰੇ ਮਾਂ-ਬਾਪ ਘਰ ਆਉਣਗੇ ਅਤੇ ਮੈਂ ਉਹਨਾਂ ਨਾਲ ਗੱਲਾਂ ਕਰਾਂਗੀ, ਪਰ ਇਹ ਮੌਕਾ ਮੈਨੂੰ ਨਹੀਂ ਮਿਲਦਾ। ਜਦੋਂ ਮੈਂ ਦਸਵੀਂ ਵਿੱਚ ਸੀ ਤਾਂ ਮੇਰੀ ਪੜ੍ਹਾਈ ਦੇ ਵਿੱਚ ਬਹੁਤ ਦਿਲਚਸਪੀ ਸੀ ਤਾਂ ਮੇਰੀ ਪੜ੍ਹਾਈ ਦੇ ਵਿੱਚ ਬਹੁਤ ਦਿਲਚਸਪੀ ਸੀ, ਪਰ ਮੈਂ ਕਾਲਜ ਦੇ ਵਿੱਚ ਰੋਮਾਂਟਿਕ ਨਾਵਲ ਪੜ੍ਹਨ ਲੱਗੀ ਸੀ। ਮੈਂ ਆਪਣੀਆਂ ਸਹੇਲੀਆਂ ਤੋਂ ਰੋਮਾਂਟਿਕ ਨਾਵਲ ਲੈ ਕੇ ਆਉਂਦੀ ਸੀ, ਪਰ ਜਦੋਂ ਮੈਂ ਉਹਨਾਂ ਨੂੰ ਪੜ੍ਹਦੀ ਸੀ, ਹੀਰੋ ਹੀਰੋਇਨ ਦੇ ਸੀਨ ਪੜ੍ਹ ਕੇ ਮੇਰੇ ਦਿਲ ਵਿੱਚ ਵੀ ਕੁਝ ਹੋਣ ਲੱਗਦਾ ਸੀ। ਕਈ ਵਾਰ ਤਾਂ ਹੀਰੋ ਹੀਰੋਇਨ ਦੇ ਇਸ ਤਰ੍ਹਾਂ ਦੇ ਸੀਨ ਲਿਖੇ ਹੋਏ ਹੁੰਦੇ ਸਨ ਜਿਨ੍ਹਾਂ ਨੂੰ ਮੈਂ ਪੜ੍ਹ ਕੇ ਪਸੀਨੋ ਪਸੀਨੀ ਹੋ ਜਾਂਦੀ ਸੀ। ਇੱਕ ਵਾਰ ਮੇਰੇ ਮੋਬਾਇਲ ਦੇ ਵਿੱਚ ਇੱਕ ਅਨਨੋਨ ਨੰਬਰ ਤੋਂ ਕਾਲ ਆਇਆ। ਰਾਤ ਦਾ ਇੱਕ ਵੱਜ ਰਿਹਾ ਸੀ। ਮੈਂ ਫੋਨ ਚੁੱਕਿਆ ਤਾਂ ਆਵਾਜ਼ ਕਿਸੇ ਆਦਮੀ ਦੀ ਸੀ। ਉਸ ਆਦਮੀ ਦੀ ਆਵਾਜ਼ ਬਹੁਤ ਹੀ ਪਿਆਰੀ ਸੀ। ਉਸ ਦਾ ਗੱਲ ਕਰਨ ਦਾ ਤਰੀਕਾ ਇਸ ਤਰ੍ਹਾਂ ਦਾ ਸੀ ਕਿ ਮੈਂ ਚਾਹ ਕੇ ਵੀ ਫੋਨ ਬੰਦ ਨਹੀਂ ਕਰ ਸਕੀ। ਉਹ ਮੇਰੇ ਤੋਂ ਕਿਸੇ ਬਾਰੇ ਪੁੱਛ ਰਿਹਾ ਸੀ ਕਿ ਇਹ ਸ਼ੀਲਾ ਦਾ ਨੰਬਰ ਹੈ। ਮੈਂ ਕਿਹਾ, ਜੀ ਨਹੀਂ। ਫਿਰ ਉਹ ਕਹਿਣ ਲੱਗਿਆ, ਤਾਂ ਫਿਰ ਕਿਸ ਦਾ ਨੰਬਰ ਹੈ? ਉਸ ਦੇ ਇਸ ਸਵਾਲ ਉੱਪਰ ਮੈਨੂੰ ਫੋਨ ਬੰਦ ਕਰ ਦੇਣਾ ਚਾਹੀਦਾ ਸੀ ਜਾਂ ਕਹਿ ਦੇਣਾ ਚਾਹੀਦਾ ਸੀ ਕਿ ਇਹ ਰੋਂਗ ਨੰਬਰ ਹੈ, ਪਰ ਮੈਂ ਜਲਦੀ ਨਾਲ ਆਪਣਾ ਨਾਮ ਦੱਸ ਦਿੱਤਾ। ਮੈਂ ਕਿਹਾ, ਇਹ ਪਰੀ ਦਾ ਨੰਬਰ ਹੈ। ਮੇਰੀ ਇਹ ਗੱਲ ਸੁਣ ਕੇ ਉਹ ਹੱਸਣ ਲੱਗ ਗਿਆ ਅਤੇ ਕਹਿਣ ਲੱਗਿਆ, ਤੁਹਾਡੀ ਆਵਾਜ਼ ਬਹੁਤ ਪਿਆਰੀ ਹੈ, ਮੇਰੇ ਨਾਲ ਦੋਸਤੀ ਕਰੋਗੇ? ਇਹ ਸੁਣ ਕੇ ਮੇਰਾ ਦਿਲ ਬਹੁਤ ਤੇਜ਼ ਧੜਕਣ ਲੱਗਿਆ। ਨਾ ਤਾਂ ਮੈਂ ਉਸ ਨੂੰ ਕੋਈ ਜਵਾਬ ਦਿੱਤਾ ਅਤੇ ਨਾ ਹੀ ਮੇਰਾ ਦਿਲ ਚਾਹੁੰਦਾ ਸੀ ਕਿ ਮੈਂ ਫੋਨ ਕੱਟ ਦਿਆਂ। ਫਿਰ ਮੈਨੂੰ ਆਪਣੀ ਦੋਸਤ ਮੀਰਾ ਦੀ ਗੱਲ ਯਾਦ ਆਉਣ ਲੱਗੀ, ਜੇਕਰ ਅਜਿਹਾ ਕੋਈ ਮੌਕਾ ਮਿਲੇ ਤਾਂ ਉਹਨੂੰ ਆਪਣੇ ਹੱਥੋਂ ਨਾ ਜਾਣ ਦੇ। ਇਹੀ ਤਾਂ ਦਿਨ ਹੁੰਦੇ ਨੇ ਇੰਜੋਏ ਕਰਨ ਦੇ। ਉਸ ਤੋਂ ਬਾਅਦ ਮੈਨੂੰ ਆਪਣੀ ਇੱਕ ਪੜ੍ਹੀ ਪੜ੍ਹੀ ਹੋਈ ਕਹਾਣੀ ਦਾ ਸੀਨ ਯਾਦ ਆਉਣ ਲੱਗਿਆ, ਜਿਸ ਵਿੱਚ ਹੀਰੋ ਹੀਰੋਇਨ ਦੀ ਮੁਹੱਬਤ ਦੀ ਸ਼ੁਰੂਆਤ ਇੱਕ ਰੋਂਗ ਨੰਬਰ ਤੋਂ ਹੋਈ ਸੀ। ਮੈਂ ਕਿਹਾ, ਮੈਂ ਤੁਹਾਨੂੰ ਜਾਣਦੀ ਨਹੀਂ ਹਾਂ, ਤਾਂ ਮੈਂ ਤੁਹਾਡੇ ਨਾਲ ਦੋਸਤੀ ਕਿਵੇਂ ਕਰਾਂ? ਮੈਂ ਜਾਣ ਬੁੱਝ ਕੇ ਗੱਲ ਨੂੰ ਵਧਾ ਰਹੀ ਸੀ। ਉਹ ਕਹਿਣ ਲੱਗਿਆ, ਇਸ ਕਰਕੇ ਤਾਂ ਕਹਿ ਰਿਹਾ ਹਾਂ ਕਿ ਦੋਸਤੀ ਕਰ ਲਓ, ਜੇ ਦੋਸਤੀ ਕਰਾਂਗੇ ਤਾਂ ਜਾਣ ਪਛਾਣ ਵੱਧ ਜਾਵੇਗੀ। ਕੁਝ ਨਖਰੇ ਦਿਖਾਉਣ ਤੋਂ ਬਾਅਦ ਮੈਂ ਉਸ ਦੇ ਨਾਲ ਦੋਸਤੀ ਕਰਨ ਦੇ ਲਈ ਹਾਂ ਕਰ ਦਿੱਤੀ। ਮੈਂ ਬਹੁਤ ਖੁਸ਼ ਸੀ। ਮੈਨੂੰ ਤਾਂ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੈਂ ਪੂਰੀ ਦੁਨੀਆ ਨੂੰ ਆਪਣੀ ਮੁੱਠੀ ਵਿੱਚ ਕਰ ਲਿਆ ਹੋਵੇ। ਗਲਤ ਕੰਮ ਇੰਨੀ ਬੁਰੀ ਚੀਜ਼ ਨਹੀਂ ਹੈ ਕਿ ਜਿੰਨਾ ਜ਼ਿਆਦਾ ਗਲਤ ਕੰਮ ਕਰਦੇ ਹਾਂ ਮਜ਼ਾ ਆਉਂਦਾ ਹੈ। ਮੇਰੇ ਨਾਲ ਵੀ ਇਸ ਤਰ੍ਹਾਂ ਹੀ ਹੋ ਰਿਹਾ ਸੀ। ਪਛਤਾਵਾ ਤਾਂ ਇਨਸਾਨ ਨੂੰ ਬਾਅਦ ਦੇ ਵਿੱਚ ਹੁੰਦਾ ਹੈ। ਮੈਨੂੰ ਉਸ ਆਦਮੀ ਨਾਲ ਗੱਲ ਕਰਦੇ ਅਜੇ ਅੱਠ ਦਿਨ ਹੀ ਹੋਏ ਸਨ। ਉਸਨੇ ਜੋ ਮੰਗ ਮੇਰੇ ਸਾਹਮਣੇ ਰੱਖੀ, ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਉਸ ਨੂੰ ਕੀ ਜਵਾਬ ਦੇਵਾਂ। ਉਹ ਕਹਿਣ ਲੱਗਿਆ ਕਿ ਮੈਨੂੰ ਆਪਣੀ ਤਸਵੀਰ ਭੇਜੋ।
ਮੈਂ ਤੁਹਾਡੇ ਚਿਹਰੇ ਨੂੰ ਦੇਖਣਾ ਚਾਹੁੰਦਾ ਹਾਂ। ਮੈਨੂੰ ਯਕੀਨ ਹੈ ਕਿ ਜਿੰਨੀ ਤੁਹਾਡੀ ਆਵਾਜ਼ ਸੋਹਣੀ ਹੈ, ਤੁਸੀਂ ਆਪ ਵੀ ਓਨੇ ਹੀ ਸੋਹਣੇ ਹੋਵੋਗੇ। ਇਹ ਸੁਣ ਕੇ ਮੈਂ ਸੋਚਾਂ ਵਿੱਚ ਪੈ ਗਈ ਕਿ ਕੀ ਕਰਾਂ ਤੇ ਕੀ ਨਾ ਕਰਾਂ। ਮੈਂ ਸੋਚਿਆ ਕਿ ਮੈਨੂੰ ਮੀਰਾ ਤੋਂ ਪੁੱਛਣਾ ਚਾਹੀਦਾ ਹੈ। ਅਗਲੇ ਦਿਨ ਕਾਲਜ ਜਾਂਦੇ ਹੋਏ ਮੈਂ ਮੀਰਾ ਨੂੰ ਇਸ ਰਾਜ਼ ਬਾਰੇ ਦੱਸਿਆ। ਇਹ ਗੱਲ ਸੁਣ ਕੇ ਉਹ ਬਹੁਤ ਖੁਸ਼ ਹੋਈ। ਕਹਿਣ ਲੱਗੀ ਕਿ ਤੂੰ ਬਹੁਤ ਚੰਗਾ ਕੰਮ ਕੀਤਾ ਹੈ, ਇਹੀ ਤਾਂ ਦਿਨ ਹੁੰਦੇ ਨੇ ਹਵਾ ਵਿੱਚ ਉੱਡਣ ਦੇ ਲਈ ਅਤੇ ਮਜ਼ੇ ਕਰਨ ਦੇ। ਕਹਿਣ ਲੱਗੀ, ਤੁਸੀਂ ਪਰੇਸ਼ਾਨ ਨਾ ਹੋ, ਤੁਸੀਂ ਆਪਣੀ ਤਸਵੀਰ ਉਸ ਨੂੰ ਭੇਜ ਦਿਓ। ਮੈਂ ਕਿਹਾ, ਮੈਨੂੰ ਬਸ ਇਹ ਡਰ ਹੈ ਕਿ ਆਪਣੀ ਤਸਵੀਰ ਭੇਜਣਾ ਸਹੀ ਹੈ ਜਾਂ ਗਲਤ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ। ਮੇਰੀ ਮਾਂ ਨਾਲ ਮੇਰੀ ਇੰਨੀ ਦੋਸਤੀ ਨਹੀਂ ਸੀ ਕਿ ਮੈਂ ਉਹਨਾਂ ਨੂੰ ਹਰ ਗੱਲ ਦੱਸਦੀ। ਉਹ ਤਾਂ ਕੁਝ ਸੁਣਦੀ ਹੀ ਨਹੀਂ ਸੀ ਤੇ ਨਾ ਹੀ ਮੇਰੇ ਕੋਲ ਬੈਠਦੀ ਸੀ। ਜਦੋਂ ਵੀ ਮੈਂ ਉਹਨਾਂ ਨਾਲ ਗੱਲ ਕਰਨ ਦੇ ਲਈ ਉਹਨਾਂ ਦੇ ਕੋਲ ਬੈਠਦੀ ਤਾਂ ਉਹ ਬਹੁਤ ਸਾਰੇ ਪੈਸੇ ਆਪਣੇ ਪਰਸ ਦੇ ਵਿੱਚੋਂ ਕੱਢਦੀ ਅਤੇ ਕਹਿੰਦੀ, ਜੇਕਰ ਹੋਰ ਚਾਹੀਦੇ ਹਨ ਤਾਂ ਦੱਸ ਦਿਓ, ਆਪਣੀ ਪੜ੍ਹਾਈ ਵਿੱਚ ਧਿਆਨ ਦਿਓ। ਉਸ ਤੋਂ ਬਾਅਦ ਉਹ ਆਪਣੇ ਕਮਰੇ ਵਿੱਚ ਚਲੀ ਜਾਂਦੀ। ਮੇਰੇ ਮਾਂ-ਬਾਪ ਖਾਣਾ ਖਾਂਦੇ ਸਮੇਂ ਹੀ ਮੇਰੇ ਨਾਲ ਗੱਲ ਕਰਦੇ ਸਨ ਅਤੇ ਉਹ ਵੀ ਸਿਰਫ ਇਹ ਪੁੱਛਣ ਲਈ ਕਿ ਤੁਹਾਡੀ ਪੜ੍ਹਾਈ ਕਿਵੇਂ ਚੱਲ ਰਹੀ ਹੈ, ਸਭ ਕੁਝ ਠੀਕ ਤਾਂ ਹੈ, ਜੇ ਪੈਸਿਆਂ ਦੀ ਜ਼ਰੂਰਤ ਹੋਵੇ ਤਾਂ ਸਾਨੂੰ ਦੱਸ ਦਿਓ। ਕਦੇ-ਕਦੇ ਮੈਂ ਸੋਚਦੀ ਸੀ ਕਿ ਮੇਰੀ ਮਾਂ ਦਾ ਮੇਰੇ ਨਾਲ ਸਿਰਫ ਇਹੀ ਰਿਸ਼ਤਾ ਹੈ, ਮੈਨੂੰ ਮੇਰੀ ਜ਼ਰੂਰਤ ਦੀ ਹਰ ਚੀਜ਼ ਦਵਾ ਸਕੇ। ਉਹਨਾਂ ਦੇ ਕੋਲ ਮੈਨੂੰ ਦੇਣ ਦੇ ਲਈ ਸਮਾਂ ਨਹੀਂ ਸੀ, ਮੈਨੂੰ ਚੰਗਾ ਮਾੜਾ ਦੱਸਣ ਦੇ ਲਈ ਸਮਾਂ ਨਹੀਂ ਸੀ। ਮੈਂ ਆਪਣੀ ਸਹੇਲੀ ਦੀ ਗੱਲ ਮੰਨ ਲਈ ਅਤੇ ਆਪਣੀ ਇੱਕ ਤਸਵੀਰ ਖਿੱਚ ਕੇ ਉਸ ਨੂੰ ਭੇਜ ਦਿੱਤੀ। ਕੁਝ ਸਮੇਂ ਬਾਅਦ ਹੀ ਮੇਰੀ ਉਸ ਤਸਵੀਰ ਦੇ ਉੱਪਰ ਇੱਕ ਦਿਲ ਦਾ ਇਮੋਜੀ ਬਣਿਆ ਹੋਇਆ ਸੀ। ਉਹ ਕਹਿਣ ਲੱਗਿਆ, ਦੇਖਿਆ, ਮੈਨੂੰ ਪਹਿਲਾਂ ਹੀ ਪਤਾ ਸੀ ਕਿ ਤੁਸੀਂ ਬਹੁਤ ਸੁੰਦਰ ਹੋ। ਮੈਂ ਵੀ ਉਸ ਨੂੰ ਕਿਹਾ ਕਿ ਮੈਂ ਵੀ ਤੁਹਾਡੀ ਤਸਵੀਰ ਦੇਖਣੀ ਹੈ। ਉਹ ਕਹਿਣ ਲੱਗਿਆ ਕਿ ਮੈਂ ਤੁਹਾਨੂੰ ਤਸਵੀਰ ਨਹੀਂ ਦਿਖਾਵਾਂਗਾ, ਮੈਂ ਤਾਂ ਤੁਹਾਡੇ ਸਾਹਮਣੇ ਆ ਕੇ ਤੁਹਾਨੂੰ ਆਪਣਾ ਚਿਹਰਾ ਦਿਖਾਵਾਂਗਾ ਕਿ ਮੈਂ ਕਿਸ ਤਰ੍ਹਾਂ ਦਾ ਹਾਂ। ਉਹ ਹੁਣ ਹਰ ਰੋਜ਼ ਮੇਰੀ ਤਸਵੀਰ ਮੰਗਦਾ ਅਤੇ ਮੈਂ ਉਸ ਨੂੰ ਭੇਜ ਦਿੰਦੀ। ਪਰ ਇੱਕ ਵਾਰ ਉਹ ਮੈਨੂੰ ਕਹਿਣ ਲੱਗਿਆ ਕਿ ਜੇਕਰ ਤੁਸੀਂ ਇੱਕ ਕਾਲੇ ਰੰਗ ਦੀ ਮੈਕਸੀ ਪਾਓ ਤਾਂ ਤੁਸੀਂ ਜ਼ਿਆਦਾ ਸੁੰਦਰ ਲੱਗੋਗੇ ਅਤੇ ਕਦੇ ਕਹਿੰਦਾ ਲਾਲ ਰੰਗ ਤੁਹਾਡੇ ਤੇ ਹੋਰ ਵੀ ਜ਼ਿਆਦਾ ਸੁੰਦਰ ਲੱਗੇਗਾ। ਇਹ ਸੁਣ ਕੇ ਮੈਂ ਸ਼ਰਮਾ ਜਾਂਦੀ ਅਤੇ ਹੁਣ ਉਸ ਦੀਆਂ ਗੱਲਾਂ ਮੇਰਾ ਚੈਨ ਗਵਾਉਣ ਲੱਗੀਆਂ ਸਨ। ਹੌਲੀ-ਹੌਲੀ ਮੈਂ ਇਸ ਤਰ੍ਹਾਂ ਪਿਆਰ ਕਰਨ ਲੱਗੀ ਸੀ ਕਿ ਮੈਨੂੰ ਲੱਗਦਾ ਸੀ ਕਿ ਮੈਂ ਉਸ ਦੇ ਬਿਨਾਂ ਜਿਉ ਨਹੀਂ ਸਕਦੀ। ਉਸ ਦੀਆਂ ਗੱਲਾਂ ਮੇਰੇ ਹੋਸ਼ ਉਡਾਉਣ ਲੱਗੀਆਂ ਸਨ। ਕੁਝ ਸਮੇਂ ਬਾਅਦ ਹੀ ਮੇਰੇ ਗ੍ਰੈਜੂਏਸ਼ਨ ਦੇ ਪੇਪਰ ਹੋ ਕੇ ਮੈਂ ਗ੍ਰੈਜੂਏਸ਼ਨ ਦੇ ਦੂਜੇ ਸਾਲ ਦੇ ਵਿੱਚ ਆ ਗਈ। ਮੇਰੀ ਉਮਰ ਵੀ ਅਠਾਰਾਂ ਸਾਲ ਦੀ ਹੋ ਗਈ। ਜਦੋਂ ਮੈਂ ਉਸ ਨੂੰ ਦੱਸਿਆ ਕਿ ਮੈਂ ਅਠਾਰਾਂ ਸਾਲ ਦੀ ਹੋ ਗਈ ਹਾਂ, ਉਹ ਕਹਿਣ ਲੱਗਿਆ ਕਿ ਮੈਨੂੰ ਆਪਣੇ ਘਰ ਦਾ ਪਤਾ ਦੱਸੋ, ਮੈਂ ਤੈਨੂੰ ਇੱਕ ਬਹੁਤ ਹੀ ਕੀਮਤੀ ਤੋਹਫ਼ਾ ਭੇਜਾਂਗਾ। ਪਰ ਮੈਂ ਪਤਾ ਦੱਸਣ ਤੋਂ ਡਰਨ ਲੱਗੀ। ਮੇਰੇ ਅੰਦਰ ਇਸ ਗੱਲ ਦਾ ਡਰ ਸੀ, ਪਰ ਜਦੋਂ ਵੀ ਮੈਂ ਮੀਰਾ ਤੋਂ ਇਸ ਚੀਜ਼ ਦੇ ਬਾਰੇ ਰਾਏ ਪੁੱਛਦੀ ਤਾਂ ਉਹ ਕਹਿੰਦੀ ਕਿ ਐਡਰੈਸ ਦੇ ਦਿਓ, ਉਹ ਤੈਨੂੰ ਇੰਨਾ ਪਿਆਰ ਕਰਦਾ ਹੈ, ਤੈਨੂੰ ਉਸ ਦੇ ਪਿਆਰ ਤੇ ਸ਼ੱਕ ਨਹੀਂ ਕਰਨਾ ਚਾਹੀਦਾ। ਮੈਂ ਉਸ ਨੂੰ ਆਪਣਾ ਪਤਾ ਦੇ ਦਿੱਤਾ ਤੇ ਮੈਂ ਉਸ ਨੂੰ ਕਿਹਾ ਕਿ ਉਹ ਮੈਨੂੰ ਦਿਨ ਦੇ ਸਮੇਂ ਤੋਹਫ਼ਾ ਭੇਜੇ, ਸ਼ਾਮ ਨੂੰ ਮੇਰੇ ਮੰਮੀ ਪਾਪਾ ਘਰ ਆ ਜਾਂਦੇ ਹਨ। ਉਸਨੇ ਕਿਹਾ ਕਿ ਤੁਹਾਨੂੰ ਤੁਹਾਡਾ ਤੋਹਫ਼ਾ ਕੁਝ ਦਿਨਾਂ ਦੇ ਵਿੱਚ ਹੀ ਮਿਲ ਜਾਵੇਗਾ। ਮੈਨੂੰ ਉਸ ਦੇ ਦੁਆਰਾ ਭੇਜੇ ਗਏ ਤੋਹਫ਼ੇ ਦਾ ਬਹੁਤ ਇੰਤਜ਼ਾਰ ਸੀ। ਅਗਲੇ ਦਿਨ ਦੁਪਹਿਰ ਦੇ ਸਮੇਂ ਕਿਸੇ ਨੇ ਦਰਵਾਜ਼ਾ ਖੜਕਾਇਆ। ਮੈਂ ਭੱਜ ਕੇ ਦਰਵਾਜ਼ੇ ਦੇ ਕੋਲ ਗਈ। ਮੈਂ ਪੁੱਛਿਆ ਕਿ ਕੌਣ ਹੈ, ਤਾਂ ਉਹ ਕਹਿਣ ਲੱਗਿਆ ਕਿ ਤੁਹਾਡਾ ਤੋਹਫ਼ਾ ਆਇਆ ਹੈ। ਮੈਂ ਜਲਦੀ ਨਾਲ ਦਰਵਾਜ਼ਾ ਖੋਲ੍ਹਿਆ ਅਤੇ ਇੱਕ ਪਚਵੰਜਾ ਸਾਲ ਦੇ ਆਦਮੀ ਦੇ ਹੱਥ ਵਿੱਚ ਇਹ ਗਿਫਟ ਸੀ। ਮੈਂ ਆਪਣਾ ਗਿਫਟ ਫੜ ਲਿਆ। ਉਹ ਆਦਮੀ ਮੈਨੂੰ ਇਸ ਤਰ੍ਹਾਂ ਦੇਖ ਰਿਹਾ ਸੀ ਕਿ ਮੈਂ ਨਰਵਸ ਹੋ ਗਈ ਤੇ ਮੈਂ ਗੁੱਸੇ ਵਿੱਚ ਦਰਵਾਜ਼ਾ ਬੰਦ ਕਰ ਲਿਆ। ਜਦੋਂ ਉਹ ਤੋਹਫ਼ਾ ਆਪਣੇ ਕਮਰੇ ਦੇ ਵਿੱਚ ਜਾ ਕੇ ਖੋਲ੍ਹਿਆ ਤਾਂ ਮੇਰੇ ਹੋਸ਼ ਉੱਡ ਗਏ ਸਨ। ਉਹ ਇੱਕ ਖੂਬਸੂਰਤ ਮੈਕਸੀ ਸੀ ਜੋ ਲਾਈਟ ਪਿੰਕ ਕਲਰ ਦੀ ਸੀ, ਪਰ ਉਸ ਦਾ ਗਲਾ ਅੱਗੇ ਪਿੱਛੇ ਤੋਂ ਕਾਫੀ ਵੱਡਾ ਸੀ। ਮੈਨੂੰ ਉਹ ਮੈਕਸੀ ਤਾਂ ਬਹੁਤ ਸੋਹਣੀ ਲੱਗੀ ਸੀ, ਪਰ ਮੈਂ ਸੋਚ ਰਹੀ ਸੀ ਕਿ ਮੇਰੀ ਮਾਂ ਨੇ ਜੇਕਰ ਇਹ ਮੈਕਸੀ ਮੇਰੀ ਅਲਮਾਰੀ ਵਿੱਚ ਦੇਖ ਲਈ ਤਾਂ ਉਹ ਪੁੱਛੇਗੀ ਕਿ ਇੰਨੀ ਫੈਂਸੀ ਮੈਕਸੀ ਤੁਹਾਡੇ ਕੋਲ ਕਿੱਥੋਂ ਆਈ, ਮੈਂ ਕੀ ਜਵਾਬ ਦੇਵਾਂਗੀ। ਮੈਂ ਵੀ ਇਹੀ ਸੋਚ ਰਹੀ ਸੀ ਕਿ ਮੇਰੇ ਮੋਬਾਇਲ ਤੇ ਰਿੰਗ ਵੱਜਣੀ ਸ਼ੁਰੂ ਹੋ ਗਈ। ਦੇਖਿਆ ਤਾਂ ਰਾਹੁਲ ਦਾ ਨੰਬਰ ਸੀ। ਉਸ ਮੁੰਡੇ ਦਾ ਨਾਮ ਰਾਹੁਲ ਸੀ। ਮੈਂ ਖੁਸ਼ੀ-ਖੁਸ਼ੀ ਫੋਨ ਚੱਕ ਲਿਆ ਤੇ ਉਹ ਕਹਿਣ ਲੱਗਿਆ, ਕਿਵੇਂ ਹੈ ਤੇਰਾ ਤੋਹਫ਼ਾ, ਤੈਨੂੰ ਪਸੰਦ ਆਇਆ? ਮੈਂ ਕਿਹਾ, ਹਾਂ, ਤੋਹਫ਼ਾ ਬਹੁਤ ਵਧੀਆ ਲੱਗਿਆ। ਅਤੇ ਫਿਰ ਉਹ ਕਹਿਣ ਲੱਗਿਆ, ਤੋਹਫ਼ਾ ਦੇਣ ਵਾਲੇ ਦਾ ਧੰਨਵਾਦ ਕਰੋ। ਮੈਂ ਉਸ ਦੀ ਗੱਲ ਨੂੰ ਸਮਝ ਨਹੀਂ ਸਕੀ। ਉਹ ਕਹਿਣ ਲੱਗਿਆ ਕਿ ਮੈਂ ਤੁਹਾਨੂੰ ਇਹਨਾਂ ਕੱਪੜਿਆਂ ਦੇ ਵਿੱਚ ਦੇਖਣਾ ਹੈ। ਇਹ ਸੁਣ ਕੇ ਤਾਂ ਮੈਂ ਘਬਰਾ ਗਈ ਸੀ। ਮੈਂ ਕਿਹਾ ਕਿ ਤੁਸੀਂ ਕਿਵੇਂ ਦੇਖ ਸਕਦੇ ਹੋ? ਉਹ ਕਹਿਣ ਲੱਗਿਆ, ਵੀਡੀਓ ਕਾਲ ਉੱਤੇ। ਕਹਿਣ ਲੱਗਿਆ, ਇਨਕਾਰ ਨਾ ਕਰਿਓ, ਨਹੀਂ ਤਾਂ ਮੈਂ ਨਾਰਾਜ਼ ਹੋ ਜਾਵਾਂਗਾ। ਜਿਵੇਂ ਹੀ ਉਸਨੇ ਵੀਡੀਓ ਕਾਲ ਕੀਤੀ ਅਤੇ ਫੋਨ ਦੀ ਬੈਲ ਵੱਜੀ ਤਾਂ ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ। ਮੈਂ ਬਹੁਤ ਜ਼ਿਆਦਾ ਨਰਵਸ ਸੀ। ਪਹਿਲੀ ਵਾਰ ਜੋ ਉਸ ਨੂੰ ਫੇਸ ਟੂ ਫੇਸ ਦੇਖਣਾ ਸੀ ਅਤੇ ਮੈਂ ਵੀ ਬਹੁਤ ਬੇਚੈਨ ਸੀ ਕਿ ਮੈਂ ਉਸ ਨੂੰ ਦੇਖਾਂਗੀ ਤੇ ਉਹ ਕਿਸ ਤਰ੍ਹਾਂ ਦਾ ਹੈ। ਮੈਂ ਆਪਣਾ ਦਿਲ ਕਰੜਾ ਕਰਕੇ ਵੀਡੀਓ ਕਾਲ ਰਿਸੀਵ ਕਰ ਲਈ, ਪਰ ਸਾਹਮਣੇ ਬਿਲਕੁਲ ਹਨੇਰਾ ਸੀ, ਕੁਝ ਵੀ ਨਹੀਂ ਦਿਖ ਰਿਹਾ ਸੀ। ਕਮਰੇ ਦੀ ਲਾਈਟ ਬੰਦ ਸੀ। ਕਿਹਾ ਕਿ ਹਨੇਰਾ ਕਿਉਂ ਹੈ? ਉਹ ਕਹਿਣ ਲੱਗਿਆ ਕਿ ਮੈਂ ਤੈਨੂੰ ਅਜੇ ਆਪਣਾ ਚਿਹਰਾ ਦਿਖਾਉਣਾ ਨਹੀਂ ਚਾਹੁੰਦਾ, ਪਰ ਬਹੁਤ ਜਲਦੀ ਦਿਖਾਵਾਂਗਾ। ਅਤੇ ਫਿਰ ਉਹ ਮੇਰੀ ਤਾਰੀਫ ਕਰਨ ਲੱਗਿਆ। ਕਹਿਣ ਲੱਗਿਆ ਕਿ ਮੈਂ ਜਿੰਨਾ ਵੀ ਸੋਚਿਆ ਸੀ ਤੇਰੇ ਬਾਰੇ ਵਿੱਚ ਕਿ ਤੂੰ ਇਹਨਾਂ ਕੱਪੜਿਆਂ ਦੇ ਵਿੱਚ ਇਸ ਤਰ੍ਹਾਂ ਦੀ ਲੱਗੇਗੀ, ਤੂੰ ਬਿਲਕੁਲ ਉਸੇ ਤਰ੍ਹਾਂ ਹੀ ਲੱਗ ਰਹੀ। ਉਹ ਕਹਿਣ ਲੱਗਿਆ, ਫਿਰ ਤੁਸੀਂ ਆਪਣਾ ਦੁਪੱਟਾ ਉਤਾਰੋ। ਇਹ ਸੁਣ ਕੇ ਮੇਰਾ ਦਿਲ ਤੇਜ਼ ਧੜਕਣ ਲੱਗਿਆ। ਮੈਂ ਇਨਕਾਰ ਕਰ ਦਿੱਤਾ। ਉਹ ਕਹਿਣ ਲੱਗਿਆ, ਅੱਜ ਮੈਂ ਤੇਰੀ ਨਹੀਂ ਸੁਣਾਂਗਾ, ਬਸ ਉਹੀ ਕਰੋ ਜੋ ਮੈਂ ਤੁਹਾਨੂੰ ਕਹਿ ਰਿਹਾ ਹਾਂ, ਨਹੀਂ ਤਾਂ ਮੈਂ ਤੁਹਾਡੇ ਤੋਂ ਨਾਰਾਜ਼ ਹੋ ਜਾਵਾਂਗਾ ਅਤੇ ਤੈਨੂੰ ਕਦੇ ਵੀ ਫੋਨ ਨਹੀਂ ਕਰਾਂਗਾ, ਤੇਰੇ ਤੋਂ ਬਹੁਤ ਦੂਰ ਚਲਾ ਜਾਵਾਂਗਾ। ਮੈਂ ਉਸ ਨੂੰ ਗੁੱਸੇ ਨਹੀਂ ਕਰ ਸਕਦੀ ਸੀ, ਇਸ ਕਰਕੇ ਮੈਂ ਆਪਣਾ ਦੁਪੱਟਾ ਉਤਾਰ ਦਿੱਤਾ। ਉਸ ਤੋਂ ਬਾਅਦ ਉਹ ਜੋ ਜੋ ਮੈਨੂੰ ਕਹਿੰਦਾ ਰਿਹਾ, ਮੈਂ ਉਸੇ ਤਰ੍ਹਾਂ ਹੀ ਕਰਦੀ ਰਹੀ ਕਿ ਬਾਹਰ ਦਰਵਾਜ਼ਾ ਖੜਕਿਆ ਤੇ ਮੈਂ ਡਰ ਗਈ ਅਤੇ ਜਲਦੀ ਨਾਲ ਫੋਨ ਕੱਟ ਦਿੱਤਾ। ਮੈਂ ਬਾਹਰ ਚਲੀ ਗਈ। ਬਾਹਰ ਮੇਰੇ ਮੰਮੀ ਪਾਪਾ ਦਫ਼ਤਰ ਤੋਂ ਵਾਪਸ ਆ ਗਏ ਸਨ। ਮੈਂ ਕੁਝ ਘਬਰਾ ਗਈ ਸੀ। ਮੈਨੂੰ ਘਬਰਾਇਆ ਹੋਇਆ ਦੇਖ ਕੇ ਉਹ ਕਹਿਣ ਲੱਗੇ, ਤੈਨੂੰ ਕੀ ਹੋ ਗਿਆ ਹੈ, ਇੰਨੀ ਪਰੇਸ਼ਾਨ ਕਿਉਂ ਲੱਗ ਰਹੀ ਹੈ? ਮੈਂ ਨਾਂਹ ਵਿੱਚ ਸਿਰ ਹਿਲਾ ਦਿੱਤਾ ਅਤੇ ਕਿਹਾ, ਨਹੀਂ, ਮੈਂ ਬਿਲਕੁਲ ਠੀਕ ਹਾਂ, ਅਤੇ ਗੱਲ ਟਾਲ ਦਿੱਤੀ। ਉਹਨਾਂ ਦਿਨਾਂ ਵਿੱਚ ਮੇਰੀ ਮਾਂ ਨੇ ਕਿਹਾ ਕਿ ਤੂੰ ਕਿਸੇ ਦੇ ਘਰ ਖਾਣੇ ਤੇ ਜਾਣਾ ਹੈ, ਤਿਆਰ ਹੋ ਜਾ, ਉੱਥੇ ਬਹੁਤ ਵਧੀਆ ਖਾਣ ਪੀਣ ਦਾ ਪ੍ਰੋਗਰਾਮ ਸੀ। ਇੱਥੇ ਮੈਂ ਆਪਣੇ ਮਾਂ-ਬਾਪ ਦੇ ਨਾਲ ਪਹਿਲੀ ਵਾਰ ਆਈ ਸੀ, ਨਹੀਂ ਤਾਂ ਮੇਰੇ ਮੰਮੀ ਪਾਪਾ ਇਕੱਲੇ ਹੀ ਜਾਂਦੇ ਸਨ, ਮੈਨੂੰ ਆਪਣੇ ਨਾਲ ਨਹੀਂ ਲੈ ਕੇ ਜਾਂਦੇ ਸਨ। ਉਹ ਇਸ ਤਰ੍ਹਾਂ ਦੇ ਵਧੀਆ ਵਧੀਆ ਪ੍ਰੋਗਰਾਮਾਂ ਦੇ ਵਿੱਚ ਜਾਂਦੇ ਰਹਿੰਦੇ ਹਨ। ਕੁਝ ਦਿਨਾਂ ਬਾਅਦ ਮੇਰੀ ਮਾਂ ਨੇ ਮੈਨੂੰ ਕੁਝ ਅਜਿਹਾ ਕਿਹਾ ਕਿ ਮੈਂ ਹੈਰਾਨ ਹੋ ਗਈ ਤੇ ਉਹਨਾਂ ਨੂੰ ਦੇਖਣ ਲੱਗੀ। ਉਹ ਕਹਿਣ ਲੱਗੀ ਕਿ ਉਸ ਦਿਨ ਉਸ ਪ੍ਰੋਗਰਾਮ ਤੇ ਮੌਜੂਦ ਤੇਰੇ ਪਾਪਾ ਦੇ ਇੱਕ ਦੋਸਤ ਦੇ ਲੜਕੇ ਨੇ ਤੈਨੂੰ ਪਸੰਦ ਕਰ ਲਿਆ ਹੈ ਅਤੇ ਮੇਰੀ ਮਾਂ ਬਹੁਤ ਜਲਦੀ ਮੇਰੀ ਮੰਗਣੀ ਉਸ ਲੜਕੇ ਨਾਲ ਕਰਨ ਜਾ ਰਹੀ ਹੈ। ਇਹ ਸੁਣ ਕੇ ਮੈਂ ਰੋਣ ਲੱਗੀ। ਮੈਂ ਕਿਹਾ ਕਿ ਮੈਂ ਵਿਆਹ ਨਹੀਂ ਕਰਨਾ ਚਾਹੁੰਦੀ। ਮੇਰੀ ਮਾਂ ਕਹਿਣ ਲੱਗੀ, ਕਿਉਂ ਨਹੀਂ ਕਰਨਾ? ਅਸੀਂ ਤੁਹਾਡਾ ਵਿਆਹ ਅਜੇ ਨਹੀਂ ਕਰਾਂਗੇ ਜਦੋਂ ਤੱਕ ਤੇਰੀ ਪੜ੍ਹਾਈ ਪੂਰੀ ਨਹੀਂ ਹੋ ਜਾਂਦੀ, ਪਰ ਵਿਆਹ ਤੇਰਾ ਉੱਥੇ ਹੀ ਹੋਵੇਗਾ ਜਿੱਥੇ ਅਸੀਂ ਚਾਹੁੰਦੇ ਹਾਂ। ਉਹ ਲੋਕ ਬਹੁਤ ਅਮੀਰ ਹਨ, ਤੂੰ ਬਹੁਤ ਹੀ ਚੰਗੀ ਜ਼ਿੰਦਗੀ ਗੁਜ਼ਾਰੇਗੀ। ਪਰ ਇਸ ਸਮੇਂ ਸ਼ਾਇਦ ਗੱਲ ਮੇਰੇ ਵੱਸ ਤੋਂ ਬਾਹਰ ਨਿਕਲ ਚੁੱਕੀ ਸੀ, ਪਰ ਮੈਂ ਤਾਂ ਰਾਹੁਲ ਦੀ ਮੁਹੱਬਤ ਵਿੱਚ ਪਾਗਲ ਹੋ ਚੁੱਕੀ ਸੀ। ਮੈਂ ਕਿਹਾ, ਮੈਂ ਕਿਸੇ ਹੋਰ ਨੂੰ ਪਸੰਦ ਕਰਦੀ ਹਾਂ ਅਤੇ ਉਸੇ ਨਾਲ ਹੀ ਵਿਆਹ ਕਰਾਂਗੀ। ਇਹ ਸੁਣ ਕੇ ਮੇਰੇ ਪਾਪਾ ਆਪਣੇ ਆਪੇ ਤੋਂ ਬਾਹਰ ਹੋ ਗਏ ਅਤੇ ਮੇਰੇ ਥੱਪੜ ਮਾਰ ਦਿੱਤਾ ਅਤੇ ਕਹਿਣ ਲੱਗੇ ਕਿ ਅਸੀਂ ਇਸ ਦੇ ਲਈ ਦਿਨ ਰਾਤ ਮਿਹਨਤ ਕਰਦੇ ਹਾਂ ਅਤੇ ਇਹ ਪਤਾ ਨਹੀਂ ਮੁਹੱਲੇ ਦੇ ਕਿਹੜੇ ਅਵਾਰਾ ਮੁੰਡਿਆਂ ਨਾਲ ਇਸ਼ਕ ਕਰਦੀ ਫਿਰਦੀ ਹੈ। ਮੇਰੀ ਮਾਂ ਵੀ ਮੈਨੂੰ ਚੰਗਾ ਮਾੜਾ ਕਹਿਣ ਲੱਗੀ, ਪਰ ਮੈਂ ਰੋਂਦੇ ਹੋਏ ਇਹੀ ਕਹਿੰਦੀ ਰਹੀ ਕਿ ਮੈਂ ਇਸ ਤੋਂ ਇਲਾਵਾ ਕਿਸੇ ਹੋਰ ਨਾਲ ਵਿਆਹ ਨਹੀਂ ਕਰਾਂਗੀ। ਮੇਰੀ ਮਾਂ ਮੈਨੂੰ ਬਾਂਹ ਤੋਂ ਫੜ ਕੇ ਮੇਰੇ ਕਮਰੇ ਵਿੱਚ ਲੈ ਗਈ ਅਤੇ ਮੈਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਅਤੇ ਕਮਰਾ ਬਾਹਰ ਤੋਂ ਲੌਕ ਕਰ ਦਿੱਤਾ। ਜਿਵੇਂ ਹੀ ਰਾਤ ਨੂੰ ਰਾਹੁਲ ਦਾ ਫੋਨ ਆਇਆ, ਮੈਂ ਸਾਰੀਆਂ ਗੱਲਾਂ ਉਸ ਨੂੰ ਦੱਸ ਦਿੱਤੀਆਂ। ਇਹ ਸੁਣ ਕੇ ਰਾਹੁਲ ਕਹਿਣ ਲੱਗਿਆ, ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਇਹ ਸੁਣ ਕੇ ਮੈਂ ਪਰੇਸ਼ਾਨ ਹੋ ਗਈ। ਮੈਂ ਕਿਹਾ, ਰਾਹੁਲ, ਇਹ ਕਿਵੇਂ ਹੋ ਸਕਦਾ ਹੈ? ਮੇਰੇ ਮੰਮੀ ਪਾਪਾ ਨਹੀਂ ਮੰਨਣਗੇ। ਉਹ ਕਹਿਣ ਲੱਗਿਆ, ਮੈਂ ਕੱਲ੍ਹ ਹੀ ਤੇਰੇ ਨਾਲ ਵਿਆਹ ਕਰ ਲਵਾਂਗਾ। ਮੈਂ ਕਿਹਾ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਮੈਨੂੰ ਤਾਂ ਕਮਰੇ ਵਿੱਚ ਲੌਕ ਕਰ ਦਿੱਤਾ ਗਿਆ ਹੈ, ਮੈਂ ਘਰ ਤੋਂ ਭੱਜ ਨਹੀਂ ਸਕਦੀ। ਉਹ ਕਹਿਣ ਲੱਗਿਆ, ਮੈਂ ਤੇਰੇ ਨਾਲ ਫੋਨ ਤੇ ਹੀ ਵਿਆਹ ਕਰ ਲਵਾਂਗਾ, ਇਸ ਤਰ੍ਹਾਂ ਵੀ ਵਿਆਹ ਹੋ ਜਾਂਦਾ ਹੈ। ਮੈਨੂੰ ਤਾਂ ਇਸ ਗੱਲ ਦਾ ਵੀ ਪਤਾ ਨਹੀਂ ਸੀ, ਇਸ ਕਰਕੇ ਮੈਨੂੰ ਇਹੀ ਹੱਲ ਦਿਸਿਆ, ਕਿਉਂਕਿ ਇਸ ਤਰ੍ਹਾਂ ਦਾ ਮੇਰੇ ਮੰਮੀ ਪਾਪਾ ਕਦੇ ਵੀ ਨਹੀਂ ਮੰਨਦੇ ਸਨ। ਅਗਲੇ ਦਿਨ ਵੀਡੀਓ ਕਾਲ ਦੇ ਉੱਪਰ ਹੀ ਮੇਰਾ ਵਿਆਹ ਹੋ ਗਿਆ। ਰਾਹੁਲ ਨੂੰ ਤਾਂ ਅਜੇ ਤੱਕ ਮੈਂ ਦੇਖਿਆ ਵੀ ਨਹੀਂ ਸੀ, ਸਿਰਫ ਵਕੀਲ ਹੀ ਮੈਨੂੰ ਦਿਖ ਰਿਹਾ ਸੀ, ਜਿਸ ਦੇ ਸਾਹਮਣੇ ਮੈਂ ਆਪਣੇ ਵਿਆਹ ਨੂੰ ਕਬੂਲ ਕੀਤਾ ਸੀ। ਵਿਆਹ ਹੁੰਦੇ ਹੀ ਫੋਨ ਕੱਟ ਗਿਆ ਸੀ। ਰਾਤ ਨੂੰ ਜਦੋਂ ਫੋਨ ਆਇਆ ਤਾਂ ਰਾਹੁਲ ਕਹਿਣ ਲੱਗਿਆ, ਤੂੰ ਆਪਣੇ ਮਾਂ-ਬਾਪ ਦੇ ਨਾਲ ਝਗੜਾ ਖਤਮ ਕਰ ਲੈ, ਕਹਿ ਕੇ ਤੈਨੂੰ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਹੈ, ਤਾਂ ਕਿ ਤੇਰੇ ਕੈਦ ਖਤਮ ਹੋ ਜਾਵੇ। ਮੈਨੂੰ ਵੀ ਰਾਹੁਲ ਦੀ ਗੱਲ ਸਹੀ ਲੱਗੀ। ਮੈਂ ਇਸੇ ਤਰ੍ਹਾਂ ਹੀ ਕੀਤਾ। ਅਗਲੇ ਦਿਨ ਆਪਣੀ ਮਾਂ ਨੂੰ ਕਹਿ ਦਿੱਤਾ ਕਿ ਮੈਨੂੰ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਹੈ। ਮੇਰੀ ਮਾਂ ਇਹ ਸੁਣ ਕੇ ਖੁਸ਼ ਹੋ ਗਈ ਅਤੇ ਮੈਨੂੰ ਗਲ ਨਾਲ ਲਾ ਕੇ ਕਹਿਣ ਲੱਗੀ ਕਿ ਜੋ ਫੈਸਲਾ ਅਸੀਂ ਤੇਰੇ ਲਈ ਲੈ ਰਹੇ ਹਾਂ, ਤੇਰੇ ਚੰਗੇ ਦੇ ਲਈ ਹੀ ਹੈ ਬੇਟਾ। ਬਾਅਦ ਦੇ ਵਿੱਚ ਤੂੰ ਖੁਦ ਹੀ ਇਹ ਕਹੇਗੀ, ਮੈਂ ਜੋ ਕਦਮ ਚੁੱਕਣਾ ਸੀ ਉਹ ਮੈਂ ਚੱਕ ਲਿਆ ਸੀ। ਕੁਝ ਦਿਨਾਂ ਬਾਅਦ ਮੇਰੇ ਪਾਪਾ ਦੇ ਦੋਸਤ ਉਸਦੀ ਪਤਨੀ ਆ ਕੇ ਰਿਸ਼ਤਾ ਪੱਕਾ ਕਰ ਗਏ ਸਨ। ਮੇਰੇ ਪਾਪਾ ਮੇਰੇ ਪਾਸਿਓਂ ਪੂਰੀ ਤਰ੍ਹਾਂ ਬੇਫਿਕਰ ਹੋ ਗਏ ਸਨ। ਇੱਕ ਦਿਨ ਉਹ ਆਫਿਸ ਗਏ ਸਨ। ਉਹਨਾਂ ਦੇ ਪਿੱਛੋਂ ਇੱਕ ਡਿਲੀਵਰੀ ਵਾਲਾ ਆਇਆ। ਮੈਂ ਜਾਣਦੀ ਸੀ ਕਿ ਡਿਲੀਵਰੀ ਵਾਲੇ ਦੇ ਹੱਥ ਦੇ ਵਿੱਚ ਮੇਰੇ ਵਿਆਹ ਵਾਲੇ ਪੇਪਰ ਹਨ, ਜਿਨ੍ਹਾਂ ਨੂੰ ਹਰ ਹਾਲ ਦੇ ਵਿੱਚ ਸਾਈਨ ਕਰਕੇ ਮੈਂ ਇਸ ਆਦਮੀ ਨੂੰ ਹੀ ਵਾਪਸ ਕਰਨੇ ਹਨ। ਮੈਂ ਪੇਪਰ ਸਾਈਨ ਕਰ ਦਿੱਤੇ। ਉਹ ਕਹਿਣ ਲੱਗਿਆ ਕਿ ਤੁਹਾਨੂੰ ਆਪਣੀ ਕੋਈ I D the number ਵੀ ਦੱਸਣਾ ਪਵੇਗਾ। ਮੈਂ ਆਪਣੀ I D number ਵੀ ਦੇ ਦਿੱਤਾ। ਇੱਕ ਦਿਨ ਪਹਿਲਾਂ ਹੀ ਮੈਨੂੰ ਮੇਰਾ I D card ਬਣ ਕੇ ਮਿਲਿਆ ਸੀ। ਮੈਂ ਆਪਣਾ I D card ਦੇਖ ਕੇ ਨੰਬਰ ਦੱਸ ਰਹੀ ਸੀ ਤਾਂ ਉਹ ਕਹਿਣ ਲੱਗਾ, ਮੈਨੂੰ ਇਸ ਦੀ ਤਸਵੀਰ ਚਾਹੀਦੀ ਹੋਵੇਗੀ, ਆਪਣੇ ਮੋਬਾਇਲ ਤੋਂ ਮੇਰੇ ਮੋਬਾਇਲ ਤੇ ਸੈਂਡ ਕਰ ਦਿਓ। ਮੈਂ ਇੱਕ ਫੋਟੋ ਖਿੱਚੀ ਅਤੇ ਉਸਦੇ ਮੋਬਾਇਲ ਉੱਤੇ ਸੈਂਡ ਕਰ ਦਿੱਤੀ ਅਤੇ ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਚਲਾ ਗਿਆ। ਸਭ ਕੁਝ ਤੈਅ ਹੋ ਚੁੱਕਿਆ ਸੀ। ਕੁਝ ਦਿਨਾਂ ਬਾਅਦ ਹੀ ਮੇਰੇ ਤੇ ਅਸਮਾਨ ਟੁੱਟ ਪਿਆ ਸੀ। ਜਦੋਂ ਰਾਤ ਦੇ ਸਮੇਂ ਅਸੀਂ ਖਾਣਾ ਖਾ ਰਹੇ ਸੀ ਤਾਂ ਦਰਵਾਜ਼ਾ ਖੜਕਿਆ। ਮੇਰੇ ਪਾਪਾ ਨੇ ਦਰਵਾਜ਼ਾ ਖੋਲ੍ਹਿਆ ਤਾਂ ਇੱਕ ਪੰਜਾਹ ਸਾਲ ਦਾ ਆਦਮੀ ਸਾਹਮਣੇ ਖੜ੍ਹਾ ਸੀ। ਕਹਿਣ ਲੱਗਿਆ, ਮੇਰੀ ਪਤਨੀ ਨੂੰ ਮੇਰੇ ਨਾਲ ਭੇਜੋ। ਇਹ ਸੁਣ ਕੇ ਮੇਰੇ ਪਾਪਾ ਉਸ ਨਾਲ ਬਹਿਸ ਕਰਨ ਲੱਗੇ। ਰੌਲਾ ਸੁਣ ਕੇ ਮੈਂ ਤੇ ਮਾਂ ਵੀ ਬਾਹਰ ਆ ਗਏ। ਮੈਂ ਪਹਿਲਾਂ ਇਸ ਆਦਮੀ ਨੂੰ ਨਹੀਂ ਦੇਖਿਆ ਸੀ। ਉਹ ਕਹਿਣ ਲੱਗਿਆ, ਮੇਰਾ ਤੁਹਾਡੀ ਬੇਟੀ ਨਾਲ ਵਿਆਹ ਹੋਇਆ ਹੈ। ਉਸ ਦੀ ਆਵਾਜ਼ ਸੁਣ ਕੇ ਤਾਂ ਮੈਂ ਸਾਹ ਲੈਣਾ ਭੁੱਲ ਗਈ ਸੀ। ਉਹ ਰਾਹੁਲ ਦੀ ਆਵਾਜ਼ ਸੀ। ਉਸ ਨੇ ਮੇਰੇ ਨਾਲ ਧੋਖਾ ਕੀਤਾ ਸੀ। ਉਸ ਨੇ ਮੇਰੇ ਪਾਪਾ ਨੂੰ ਉਹ ਵੀਡੀਓ ਦਿਖਾ ਦਿੱਤੀ ਸੀ ਜਿਸ ਦੇ ਵਿੱਚ ਮੈਂ ਵਿਆਹ ਦੇ ਲਈ ਹਾਂ ਕੀਤੀ ਸੀ। ਮੇਰੀ ਮੰਮੀ ਪਾਪਾ ਤਾਂ ਰੋਣ ਲੱਗੇ ਤੇ ਮੈਂ ਪੱਥਰ ਦੀ ਮੂਰਤ ਬਣੀ ਮੰਮੀ ਪਾਪਾ ਦੀ ਸ਼ਕਲ ਦੇਖ ਰਹੀ ਸੀ। ਮੇਰੇ ਨਾਲ ਤਾਂ ਬਹੁਤ ਵੱਡਾ ਧੋਖਾ ਹੋਇਆ ਸੀ, ਪਰ ਮੈਂ ਇਹ ਸਭ ਆਪਣੀ ਬੇਵਕੂਫੀ ਵਿੱਚ ਕੀਤਾ ਸੀ, ਇਸ ਕਰਕੇ ਮੈਂ ਇਨਕਾਰ ਨਹੀਂ ਕਰ ਸਕਦੀ ਸੀ। ਮੇਰੇ ਮੰਮੀ ਪਾਪਾ ਕਹਿਣ ਲੱਗੇ, ਦਫਾ ਹੋ ਜਾਓ ਇਸ ਆਦਮੀ ਦੇ ਨਾਲ ਅਤੇ ਦੁਬਾਰਾ ਆਪਣੀ ਸ਼ਕਲ ਨਾ ਦਿਖਾਇਓ। ਮੈਂ ਕਿਸੇ ਬੇਜਾਨ ਮੂਰਤ ਦੀ ਤਰ੍ਹਾਂ ਇਸ ਆਦਮੀ ਦੇ ਨਾਲ ਆਪਣੇ ਘਰੋਂ ਬਾਹਰ ਨਿਕਲ ਗਈ ਸੀ। ਬਾਹਰ ਗੱਡੀ ਖੜ੍ਹੀ ਸੀ। ਗੱਡੀ ਦੀ ਫਰੰਟ ਸੀਟ ਦੇ ਉੱਪਰ ਉਸਨੇ ਮੈਨੂੰ ਬੈਠਣ ਲਈ ਕਿਹਾ ਤਾਂ ਮੈਂ ਸੋਚਿਆ, ਇਹ ਸੀ ਉਹ ਮੁਹੱਬਤ ਜਿਸ ਦੇ ਲਈ ਮੈਂ ਆਪਣੇ ਮਾਂ-ਬਾਪ ਦਾ ਦਿਲ ਦੁਖਾਇਆ ਸੀ।
ਅਤੇ ਇਹ ਸੀ ਉਹ ਬੰਦਾ ਜਿਸ ਦੇ ਲਈ ਮੈਂ ਆਪਣੀ ਹੱਸਦੀ ਵਸਦੀ ਅਤੇ ਇੱਜ਼ਤਦਾਰ ਜ਼ਿੰਦਗੀ ਨੂੰ ਠੋਕਰ ਮਾਰ ਦਿੱਤੀ ਸੀ। ਮੈਂ ਤਾਂ ਸ਼ਾਇਦ ਇਸ ਦੀ ਬੇਟੀ ਤੋਂ ਵੀ ਘੱਟ ਉਮਰ ਦੀ ਹੋਵਾਂਗੀ। ਮੈਂ ਤਾਂ ਇਹੀ ਵੀ ਨਹੀਂ ਜਾਣਦੀ ਸੀ ਕਿ ਉਹ ਬੰਦੇ ਦਾ ਵਿਆਹ ਹੋਇਆ ਹੈ ਜਾਂ ਨਹੀਂ। ਜਿੰਨੀ ਇਸ ਦੀ ਉਮਰ ਲੱਗਦੀ ਸੀ, ਉਸ ਹਿਸਾਬ ਨਾਲ ਇਹ ਵਿਆਹਿਆ ਹੋਇਆ ਹੋਵੇਗਾ, ਤਾਂ ਮੇਰੀ ਇਸ ਦੇ ਘਰ ਦੇ ਵਿੱਚ ਕੀ ਅਹਿਮੀਅਤ ਹੋਵੇਗੀ। ਮੈਂ ਪੂਰੇ ਰਸਤੇ ਵਿੱਚ ਚੁੱਪਚਾਪ ਰਹੀ। ਗੱਡੀ ਉਸ ਦੇ ਘਰ ਦੇ ਸਾਹਮਣੇ ਖੜ੍ਹੀ ਹੋਈ ਤਾਂ ਉਸ ਦੇ ਨਾਲ ਹੀ ਘਰ ਦੇ ਵਿੱਚ ਚਲੀ ਗਈ। ਪੂਰਾ ਘਰ ਖਾਲੀ ਸੀ। ਉਹ ਮੈਨੂੰ ਆਪਣੇ ਕਮਰੇ ਵਿੱਚ ਲੈ ਗਿਆ। ਅੱਜ ਉਸ ਦੇ ਮੂੰਹ ਤੋਂ ਮੈਨੂੰ ਆਪਣੀ ਤਾਰੀਫ਼ ਬੁਰੀ ਲੱਗ ਰਹੀ ਸੀ, ਪਰ ਮੈਂ ਚੁੱਪ ਸੀ। ਅਜੀਬ ਗੱਲ ਇਹ ਸੀ ਕਿ ਉਸਨੇ ਮੇਰੀ ਤਾਰੀਫ਼ ਤਾਂ ਬਹੁਤ ਕੀਤੀ, ਪਰ ਮੇਰੇ ਨਾਲ ਕੋਈ ਰਿਸ਼ਤਾ ਨਹੀਂ ਬਣਾਇਆ। ਉਹ ਮੇਰੇ ਤੋਂ ਦੂਰ ਹੀ ਰਹਿੰਦਾ ਸੀ। ਇੱਕ ਮਹੀਨਾ ਹੋ ਗਿਆ, ਪਰ ਮੈਂ ਆਪਣੇ ਦਿਲ ਨੂੰ ਸਮਝਾ ਰਹੀ ਸੀ ਕਿ ਉਹ ਬੰਦਾ ਇੱਕ ਵਾਰ ਵੀ ਮੇਰੇ ਨੇੜੇ ਨਹੀਂ ਆਇਆ, ਪਰ ਮੁਹੱਬਤ ਤਾਂ ਮੈਂ ਉਸ ਨੂੰ ਹੀ ਕੀਤੀ ਸੀ। ਵਿਆਹ ਵੀ ਹੋ ਚੁੱਕਿਆ ਸੀ, ਆਪਣਾ ਘਰ ਵੀ ਮੈਂ ਛੱਡ ਦਿੱਤਾ ਸੀ। ਇਸ ਕਰਕੇ ਮੈਂ ਚਾਹੁੰਦੀ ਸੀ ਕਿ ਮੈਂ ਵੀ ਉਸ ਤਰ੍ਹਾਂ ਦੀ ਜ਼ਿੰਦਗੀ ਬਿਤਾਵਾਂ ਜਿਵੇਂ ਸਾਰੀਆਂ ਕੁੜੀਆਂ ਵਿਆਹ ਦੇ ਬਾਅਦ ਗੁਜ਼ਾਰਦੀਆਂ ਹਨ। ਪਰ ਉਹ ਬੰਦਾ ਮੇਰੇ ਕੋਲ ਨਹੀਂ ਆਉਂਦਾ ਸੀ, ਬਸ ਮੇਰੇ ਨਾਲ ਪਿਆਰ ਭਰੀਆਂ ਗੱਲਾਂ ਹੀ ਕਰਦਾ ਸੀ। ਵਿਆਹ ਨੂੰ ਇੱਕ ਮਹੀਨਾ ਹੋ ਗਿਆ ਸੀ, ਪਰ ਅਜੇ ਤੱਕ ਉਸ ਦੇ ਘਰ ਕੋਈ ਵੀ ਨਹੀਂ ਆਇਆ ਸੀ। ਫਿਰ ਇੱਕ ਦਿਨ ਅਚਾਨਕ ਉਸ ਦਾ ਭਤੀਜਾ ਉਸ ਨੂੰ ਮਿਲਣ ਆ ਗਿਆ। ਮੈਂ ਰਸੋਈ ਵਿੱਚ ਖੜ੍ਹੀ ਸੀ। ਰਾਹੁਲ ਨੇ ਦਰਵਾਜ਼ਾ ਖੋਲ੍ਹਿਆ। ਉਹ ਵੀਹ ਸਾਲ ਦਾ ਮੁੰਡਾ ਘਰ ਦੇ ਵਿੱਚ ਆ ਗਿਆ ਤੇ ਰਾਹੁਲ ਦੇ ਗਲੇ ਮਿਲਿਆ ਅਤੇ ਰੋਣ ਲੱਗਿਆ ਅਤੇ ਕਹਿਣ ਲੱਗਿਆ ਕਿ ਉਸਨੇ ਮੇਰੇ ਨਾਲ ਬੇਵਫਾਈ ਕੀਤੀ ਹੈ। ਚਾਚਾ ਜੀ, ਮੈਂ ਉਸ ਨੂੰ ਦਿਲ ਤੇ ਜਾਨ ਤੋਂ ਚਾਹੁੰਦਾ ਸੀ, ਉਸ ਦੇ ਘਰ ਰਿਸ਼ਤਾ ਵੀ ਭੇਜਿਆ ਸੀ, ਪਰ ਪਤਾ ਨਹੀਂ ਉਹ ਕਿਸ ਦੀ ਗੱਲ ਕਰ ਰਿਹਾ ਸੀ। ਮੈਂ ਰਸੋਈ ਵਿੱਚੋਂ ਬਾਹਰ ਆਈ ਤਾਂ ਰਾਹੁਲ ਦੀ ਮੇਰੇ ਵੱਲ ਪਿੱਠ ਸੀ। ਉਸ ਦਾ ਭਤੀਜਾ ਉਸ ਦੇ ਗਲੇ ਲੱਗਿਆ ਹੋਇਆ ਸੀ, ਜੋ ਮੇਰੇ ਬਿਲਕੁਲ ਸਾਹਮਣੇ ਸੀ। ਜਦੋਂ ਉਸਨੇ ਮੈਨੂੰ ਦੇਖਿਆ ਤਾਂ ਉਹ ਕਹਿਣ ਲੱਗਿਆ, ਤੂੰ ਇੱਥੇ? ਮੈਂ ਉਸ ਨੂੰ ਦੇਖਣ ਲੱਗੀ ਤਾਂ ਉਹ ਰਾਹੁਲ ਤੋਂ ਪਿੱਛੇ ਹਟ ਕੇ ਮੈਨੂੰ ਹੈਰਾਨੀ ਨਾਲ ਦੇਖਣ ਲੱਗਿਆ। ਰਾਹੁਲ ਕਹਿਣ ਲੱਗਿਆ, ਇਹ ਮੇਰੀ ਪਤਨੀ ਹੈ। ਇਹ ਸੁਣ ਕੇ ਉਹ ਮੈਨੂੰ ਗੌਰ ਨਾਲ ਦੇਖਣ ਲੱਗਿਆ। ਇਸ ਤੋਂ ਬਾਅਦ ਰਾਹੁਲ ਉਸ ਨੂੰ ਕਮਰੇ ਦੇ ਵਿੱਚ ਲੈ ਗਿਆ। ਮੈਂ ਸਮਝ ਨਹੀਂ ਸਕੀ ਸੀ ਕਿ ਉਹ ਮੁੰਡਾ ਮੈਨੂੰ ਕਿਵੇਂ ਜਾਣਦਾ ਸੀ। ਮੈਂ ਤਾਂ ਪਹਿਲੀ ਵਾਰ ਇਸ ਮੁੰਡੇ ਨੂੰ ਦੇਖਿਆ ਸੀ। ਰਾਹੁਲ ਦੇ ਕਮਰੇ ਦੇ ਵਿੱਚੋਂ ਬਹੁਤ ਤੇਜ਼ ਆਵਾਜ਼ ਆ ਰਹੀ ਸੀ। ਮੈਂ ਜਲਦੀ ਨਾਲ ਕਮਰੇ ਦੇ ਕੋਲ ਗਈ। ਜੋ ਗੱਲਾਂ ਮੈਂ ਸੁਣੀਆਂ, ਮੇਰੇ ਤਾਂ ਹੋਸ਼ ਉੱਡ ਗਏ ਸਨ। ਉਹ ਰਾਹੁਲ ਨੂੰ ਕਹਿਣ ਲੱਗਿਆ, ਚਾਚਾ ਜੀ, ਇਹ ਉਹੀ ਕੁੜੀ ਹੈ ਜਿਸ ਨੂੰ ਮੈਂ ਪਿਆਰ ਕਰਦਾ ਸੀ। ਤੁਸੀਂ ਇਸ ਨਾਲ ਕਿਵੇਂ ਵਿਆਹ ਕਰ ਸਕਦੇ ਹੋ? ਮੈਂ ਹੀ ਇਸ ਕੁੜੀ ਨਾਲ ਫੋਨ ਉੱਤੇ ਗੱਲ ਕੀਤੀ ਸੀ, ਮੁਹੱਬਤ ਕੀਤੀ ਸੀ, ਦੋਸਤੀ ਕੀਤੀ ਸੀ। ਤੁਸੀਂ ਮੇਰੀ ਇਸ ਗੱਲ ਨੂੰ ਜਾਣਦੇ ਸੀ, ਫਿਰ ਤੁਸੀਂ ਇਸ ਤਰ੍ਹਾਂ ਕਿਉਂ ਕੀਤਾ? ਇਹ ਕਹਿ ਕੇ ਉਹ ਰੋਣ ਲੱਗਿਆ। ਰਾਹੁਲ ਕਹਿਣ ਲੱਗਿਆ, ਜਦੋਂ ਤੂੰ ਮੇਰੇ ਹੱਥ ਇਸ ਕੁੜੀ ਨੂੰ ਗਿਫਟ ਦੇਣ ਭੇਜਿਆ ਸੀ, ਇਸ ਨੂੰ ਦੇਖ ਕੇ ਮੈਂ ਆਪਣੇ ਹੋਸ਼ ਗਵਾ ਦਿੱਤੇ ਸਨ। ਇਸ ਕਰਕੇ ਬੇਈਮਾਨੀ ਨਾਲ ਮੈਂ ਤੇਰੇ ਫੋਨ ਦੇ ਵਿੱਚੋਂ ਸਿਮ ਕੱਢ ਲਿਆ। ਇਸ ਕੁੜੀ ਦਾ ਨੰਬਰ ਮੈਨੂੰ ਇੱਕਦਮ ਤੋਂ ਮਿਲ ਗਿਆ ਸੀ।
ਅਤੇ ਤੈਨੂੰ ਇਸ ਦਾ ਨੰਬਰ ਯਾਦ ਨਹੀਂ ਸੀ। ਜਦੋਂ ਵੀਡੀਓ ਕਾਲ ਦੇ ਉੱਪਰ ਮੈਂ ਇਸ ਕੁੜੀ ਦਾ ਹੁਸਨ ਦੇਖਿਆ ਤਾਂ ਸੋਚਿਆ ਕਿ ਤੂੰ ਤਾਂ ਜਵਾਨ ਹੈ, ਤੈਨੂੰ ਤਾਂ ਕੋਈ ਵੀ ਕੁੜੀ ਮਿਲ ਜਾਵੇਗੀ, ਪਰ ਮੈਨੂੰ ਇਸ ਤਰ੍ਹਾਂ ਦੀ ਕੁੜੀ ਨਹੀਂ ਮਿਲ ਸਕਦੀ। ਤੇਰੀ ਤੇ ਮੇਰੀ ਆਵਾਜ਼ ਵੀ ਮਿਲਦੀ ਹੈ। ਮੈਨੂੰ ਲੱਗਿਆ ਕਿ ਤੂੰ ਇਸ ਕੁੜੀ ਨੂੰ ਕੁਝ ਦਿਨਾਂ ਦੇ ਵਿੱਚ ਭੁੱਲ ਜਾਵੇਂਗਾ, ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਇਸ ਕੁੜੀ ਦਾ ਪਾਪਾ ਤੇ ਤੇਰਾ ਪਾਪਾ ਦੋਸਤ ਹਨ ਅਤੇ ਤੇਰਾ ਰਿਸ਼ਤਾ ਇਸ ਦੇ ਨਾਲ ਤੈਅ ਕਰ ਚੁੱਕੇ ਸਨ ਅਤੇ ਮੈਂ ਪਰੇਸ਼ਾਨ ਹੋ ਗਿਆ। ਇਸ ਲਈ ਮੈਂ ਚੁੱਪਚਾਪ ਇਸ ਕੁੜੀ ਨਾਲ ਵਿਆਹ ਕਰ ਲਿਆ। ਪਰ ਮੈਂ ਇੱਕ ਨਾਮਰਦ ਹਾਂ, ਘਰਵਾਲੀ ਦੇ ਕਾਬਲ ਨਹੀਂ ਹਾਂ, ਇਸ ਕਰਕੇ ਇਸ ਦੀ ਖੁਆਇਸ਼ ਤਾਂ ਪੂਰੀ ਨਹੀਂ ਕਰ ਸਕਦਾ, ਪਰ ਉਹ ਮੇਰੇ ਨਾਲ ਮੁਹੱਬਤ ਕਰਦੀ ਹੈ ਅਤੇ ਮੇਰੀ ਮੁਹੱਬਤ ਦੇ ਸਾਰੇ ਸਹਾਰੇ ਜ਼ਿੰਦਗੀ ਗੁਜ਼ਾਰ ਲਵੇਗੀ। ਪਰ ਤੂੰ ਵਾਪਸ ਚਲਾ ਜਾ ਅਤੇ ਦੁਬਾਰਾ ਇੱਥੇ ਨਾ ਆਵੀਂ, ਨਹੀਂ ਤਾਂ ਮੇਰੀ ਜ਼ਿੰਦਗੀ ਬਰਬਾਦ ਹੋ ਜਾਵੇਗੀ ਅਤੇ ਮੈਂ ਅੱਜ ਤੱਕ ਤੁਹਾਡੇ ਲਈ ਬਹੁਤ ਕੁਰਬਾਨੀਆਂ ਦਿੱਤੀਆਂ ਹਨ। ਅੱਜ ਤੇਰੇ ਤੋਂ ਆਪਣੀ ਜ਼ਿੰਦਗੀ ਦੀ ਖੁਸ਼ੀ ਮੰਗ ਰਿਹਾ ਹਾਂ, ਇਨਕਾਰ ਨਾ ਕਰਿਓ। ਰਾਹੁਲ ਉਸ ਦੇ ਸਾਹਮਣੇ ਹੱਥ ਜੋੜ ਕੇ ਮਿੰਨਤਾਂ ਕਰ ਰਿਹਾ ਸੀ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੈਂ ਕੋਈ ਖਿਡੌਣਾ ਹਾਂ ਜਿਸ ਨਾਲ ਚਾਚਾ ਭਤੀਜਾ ਮਿਲ ਕੇ ਖੇਡ ਰਹੇ ਸਨ। ਮੈਨੂੰ ਆਪਣੇ ਆਪ ਤੇ ਅਫਸੋਸ ਹੋਣ ਲੱਗਿਆ। ਮੇਰੇ ਪਾਪਾ ਨੇ ਮੇਰੇ ਲਈ ਚੰਗਾ ਸੋਚਿਆ ਸੀ, ਮੈਂ ਇਹ ਸਭ ਕੁਝ ਕੀ ਕਰ ਦਿੱਤਾ ਸੀ। ਕਾਸ਼ ਮੇਰੀ ਮੰਮੀ ਨੇ ਮੈਨੂੰ ਚੰਗੇ ਮਾੜੇ ਬਾਰੇ ਦੱਸਿਆ ਹੁੰਦਾ। ਮੈਂ ਆਪਣੇ ਕਮਰੇ ਦੇ ਵਿੱਚ ਆ ਕੇ ਰੋਣ ਲੱਗੀ। ਮੇਰੀ ਜ਼ਿੰਦਗੀ ਬਰਬਾਦ ਹੋ ਗਈ ਸੀ। ਮੇਰੀ ਉਹਨਾਂ ਲੜਕੀਆਂ ਨੂੰ ਬੇਨਤੀ ਹੈ ਜੋ ਪਿਆਰ ਨੂੰ ਹੀ ਸਭ ਕੁਝ ਸਮਝ ਲੈਂਦੀਆਂ ਹਨ ਅਤੇ ਮੰਮੀ ਪਾਪਾ ਨੂੰ ਕੁਝ ਨਹੀਂ ਸਮਝਦੀਆਂ। ਮੰਮੀ ਪਾਪਾ ਦੀ ਖੁਸ਼ੀ ਦੇ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਵੇਂ ਲੱਗੀ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।